ਮੌੜ ਮੰਡੀ ਸੈਲਰ ਅਸੋਸੀਏਸ਼ਨ ਦੇ ਵਿੱਚ ਹੋਈ ਘਪਲੇਬਾਜ਼ੀ ਨੂੰ ਲੈ ਕੇ ਅੱਜ ਸੈਲਰ ਅਸੋਸੀਏਸ਼ਨ ਵਾਲੇ ਬਠਿੰਡਾ ਦੇ ਕਾਲੀ ਮਾਤਾ ਮੰਦਿਰ ਦੇ ਨੇੜੇ ਪਹੁੰਚੇ ਅਤੇ ਐਫਸੀਆਈ ਦਫ਼ਤਰ ਦਾ ਕੀਤਾ ਗਿਆ ਇਹਨਾਂ ਵੱਲੋਂ ਘਿਰਾਓ। ਬੁੱਧਵਾਰ ਨੂੰ 2 ਵਜੇ ਦੇ ਲਗਭਗ ਸੈਲਰ ਅਸੋਸੀਏਸ਼ਨ ਮੌੜ ਦੇ ਬਹੁਤ ਸਾਰੇ ਲੋਕ ਇੱਥੇ ਪਹੁੰਚੇ ਅਤੇ ਉਹਨਾਂ ਕਿਹਾ ਕਿ ਜੋ ਚੱਕਾ ਇੱਥੇ ਇੱਕ ਵਿਅਕਤੀ ਨੂੰ ਗਲਤ ਅਲਾਟ ਕੀਤਾ ਗਿਆ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਕਹਿਣ ਤੇ ਕੀਤਾ ਗਿਆ, ਜਿਸ ਨੂੰ ਲੈ ਕੇ ਉਹਨਾਂ ਨੇ ਅੱਜ ਵਿਰੋਧ ਸ਼ੁਰੂ ਕਰ ਦਿੱਤਾ। ਉਹਨਾਂ ਕਿਹਾ ਕਿ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ, ਓਨਾ ਚਿਰ ਸਾਡੇ ਵੱਲੋਂ ਇਸ ਤਰ੍ਹਾਂ ਦਾ ਇੱਥੇ ਆਪਣਾ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਰਹੇਗਾ।
ਬੰਦ ਕਰੋ, ਬੰਦ ਕਰੋ। ਡੀਐਮ ਐਫਸੀਆਈ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਡਿਪੂ ਸਟਾਫ ਮੌੜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਡਿਪੂ ਸਟਾਫ ਮੌੜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ।
ਕੀ ਨਾਮ ਹੈ ਤੁਹਾਡਾ?
ਵਿਜੇ ਕੁਮਾਰ ਘੁੰਮਣ ਜੀ।
ਕਿਹੜੀ ਯੂਨੀਅਨ ਤੁਹਾਡੀ?
ਮੌੜ ਮੰਡੀ ਜੀ, ਸੈਣੀ ਸਾਹਿਬ ਪ੍ਰਧਾਨ ਸਾਡੇ ਪੰਜਾਬ ਦੇ, ਮੈਂ ਵਾਈਸ ਪ੍ਰੈਜ਼ੀਡੈਂਟ ਹੈ ਪੰਜਾਬ ਦਾ।
ਆਦੇ ਆਦੇ ਪ੍ਰਧਾਨ?
ਜੀ। ਸੈਲਰ ਐਸੋਸੀਏਸ਼ਨ।
ਅੱਛਾ।
ਪੰਜਾਬ ਦੇ ਵਾਈਸ ਪ੍ਰਧਾਨ ਹਾਂ ਮੈਂ।
ਹਾਂਜੀ,
ਇਹਦੇ ਵਿੱਚ ਇੱਕ ਰਾਜ ਹੈ ਜੀ, ਵਿਜੇ ਕੁਮਾਰ ਘੁੰਮਣ, ਇਹਦਾ ਚੱਕਾ ਦਿੱਤਾ ਗਿਆ, ਜਿਸ ਬੰਦੇ ਨੂੰ ਚੱਕਾ ਦਿੱਤਾ ਗਿਆ ਹੈ, ਉਹ ਸਾਡੇ ਮੌੜ ਸ਼ਹਿਰੀ ਅਕਾਲੀ ਦਲ ਦਾ ਪ੍ਰਧਾਨ ਹੈ। ਉਹਨੇ ਫੋਨ ਕਰਾਇਆ ਬੀਬਾ ਹਰਸਿਮਰਤ ਜੀ ਤੋਂ ਵੀ ਮੈਨੂੰ ਇਹ ਚੱਕਾ ਦਵਾਇਆ ਜਾਵੇ। ਡੀਐਮ ਸਾਹਿਬ ਕੋਲ ਫੋਨ ਆਇਆ, ਪਹਿਲਾਂ ਵੀ ਇੱਕ ਦੋ ਨੂੰ ਦਿੱਕਤਾਂ ਆਈਆਂ ਇਹ, ਅਸੀਂ ਡੀਐਮ ਸਾਹਿਬ ਕੋਲ ਆਉਂਦੇ, ਉਹਨਾਂ ਮੇਰੇ ਕੋਲ ਹਰਸਿਮਰਤ ਬੀਬਾ ਜੀ ਦਾ ਫੋਨ ਆ ਗਿਆ। ਹਾਰਾ ਇਕੱਲਾ ਪ੍ਰਧਾਨ ਆ, ਮੰਡੀ ਜਿਹੜੀ ਨਾਲ ਨਹੀਂ ਉਹਦੇ ਕੋਈ ਵੀ। ਅਸੀਂ ਬੀਬਾ ਜੀ ਨੂੰ ਪਹਿਲਾਂ ਜਾ ਕੇ ਦੱਸ ਚੁੱਕੇ ਹਾਂ ਵੀ ਕੋਈ ਇਕੱਲਾ ਹੀ ਪ੍ਰਧਾਨ ਆ, ਇਹਦਾ ਮੰਡੀ ਨਹੀਂ ਹੈਗੀ ਨਾਲ ਕੋਈ, ਮੰਡੀ ਵਾਸਤੇ ਕੋਈ ਨਾਲ ਨਹੀਂ ਇਹਦੇ। ਫਿਰ ਵੀ ਉਹ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਉਹ। ਇਸ ਵਿੱਚ ਅਕਾਲੀ ਦਲ ਦਾ ਪੂਰਾ ਹੱਥ ਹੈ। ਬੀਬਾ ਹਰਸਿਮਰਤ ਜੀ ਫੋਨ ਕਰਦੇ ਡੀਐਮ ਸਾਹਿਬ ਨੂੰ।
ਅੱਜ ਕੀ ਕੀਤਾ ਫਿਰ?
ਅੱਜ ਅਸੀਂ ਧਰਨਾ ਮਾਰ ਰੱਖਿਆ ਹੈ, ਚੱਕਾ ਨੂੰ ਦੇ ਰੱਖਿਆ ਹੈ, ਅਸੀਂ ਲੱਗਣ ਨਹੀਂ ਦਿੱਤਾ ਮਾਲ, ਡਿਪੂ ਬੰਦ ਹੋ ਗਿਆ ਸਾਡਾ।
ਕਿੰਨਾ ਚਿਰ ਚੱਲੂ ਧਰਨਾ?
ਜਿੰਨਾ ਚਿਰ ਸਾਡਾ ਕੰਮ ਨਹੀਂ ਹੁੰਦਾ। ਅਸੀਂ ਬੀਬੇ ਨੂੰ ਫੋਨ ਕਰਾਇਆ ਸੀ ਵੀ ਤੁਸੀਂ ਸਾਡੇ ਸ਼ੈਲਰ ਦਾ ਪਰਦਾ ਮਸਲਾ ਹੈ, ਅਸੀਂ 50 ਬੰਦੇ ਇੱਕ ਪਾਸੇ ਆ, ਪੰਜ ਬੰਦੇ ਇੱਕ ਪਾਸੇ ਆ, ਉਹ ਸਾਡਾ ਧੱਕਾ ਹੋ ਰਿਹਾ ਹੈ, ਤੁਸੀਂ ਸਪੋਰਟ ਕਰ ਰਹੇ ਹੋ।
ਕਿਹੜਾ ਮਹਿਕਮੇ ਜਿਹੜਾ ਇਹ?
ਐਫਸੀਆਈ। ਐਫਸੀ ਮੈਂ ਫੋਨ ਕੀਤਾ ਬੀਬਾ ਜੀ ਨੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਸ਼ੈਲਰ ਦੇ ਦਖਲਅੰਦਾਜ਼ੀ ਨਾ ਕਰੋ, ਇਲੈਕਸ਼ਨ ਦਾ ਟਾਈਮ ਹੈ, ਤੁਸੀਂ ਮੌੜ ਆਉਣਾ ਸਾਡੇ ਕੋਲੇ, ਉੱਤੇ ਫਿਰ ਇਹ ਗਿਲੇ ਸ਼ਿਕਵੇ ਹੋਣਗੇ ਆਪਣੇ। ਸਾਡੀ ਇਹ ਬੇਨਤੀ ਉਹਨਾਂ ਨੂੰ ਵੀ ਸਾਡੀ ਤੁਹਾਡੇ ਥਰੂ।
ਨਾਮ ਹੈ ਤੁਹਾਡਾ, ਕੀ ਨਾਮ?
ਮੇਰਾ ਨਾਮ ਹੈ ਜੀ ਮੱਖਣ ਲਾਲ ਮੰਗਲਾ। ਮੇਰੀ ਮਿਲ ਦਾ ਨਾਮ ਹੈ ਰਾਮਾ ਕ੍ਰਿਸ਼ਨਾ ਰਾਈਸ ਮਿਲ ਮੌੜ ਮੰਡੀ। ਮਸਲਾ ਇਹ ਹੈ ਜੀ ਵੀ ਅੱਜ ਸਾਡੇ ਸਵੇਰ ਜਿਹੜੀਆਂ ਅਸੀਂ ਗੱਡੀਆਂ ਡੰਪ ਕਰਦੇ ਹਾਂ ਨਾ ਜੀ, ਸਾਡੇ ਉੱਥੇ ਟੋਟਲ 55 ਮਿਲਰ ਹੈ ਤੇ ਜਿਵੇਂ ਆਮ ਸੈਂਟਰਾਂ ਤੇ ਹੁੰਦਾ ਹੈ, ਥੋੜੀ ਬਹੁਤ ਮਿਲਰਾਂ ਦੇ ਵਿੱਚ ਗਰੁੱਪਬਾਜ਼ੀ ਵੀ ਹੁੰਦੀ ਹੈ। ਤੇ ਸਿਸਟਮ ਐਫਸੀਆਈ ਨੇ ਇੰਨਾ ਜ਼ਿਆਦਾ ਰਿਫਾਈਨਡ ਕੀਤਾ ਹੋਇਆ ਹੈ ਵੀ ਮਾਲ ਪ੍ਰੈਕਟਿਸ ਨੂੰ ਰੋਕਣ ਲਈ ਨਾ ਉਹਨਾਂ ਨੇ ਜ਼ਿਆਦਾਤਰ ਸਿਸਟਮ ਨੂੰ ਆਨਲਾਈਨ ਕਰਤਾ ਵੀ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਘਪਲਾਬਾਜ਼ੀ ਨਾ ਹੋਵੇ, ਸਾਰਾ ਕੰਮ ਪਿਓਰਟੀ ਨਾਲ ਚੱਲੇ। ਤਾਂ ਅੱਜ ਸਵੇਰ ਹੋਇਆ ਕੀ ਵੀ ਸਾਡੇ ਹੁਣ ਚੱਲ ਰਹੀ ਹੈ ਵੇਟਿੰਗ ਚੱਕਿਆਂ ਦੀ, ਕਿਉਂਕਿ ਸਪੇਸ ਦੀ ਪ੍ਰੋਬਲਮ ਹੈ ਹਰ ਜਗ੍ਹਾ। ਤਿੰਨ ਚੱਕੇ ਖਾਲੀ ਸੀ ਵੇਟਿੰਗ ਦੇ ਵਿੱਚ, ਨੀਅਰ ਅਬਾਊਟ ਕੋਈ ਸਾਡੇ 30 31 ਮਿਲਰ ਵੇਟਿੰਗ 'ਚ ਚੱਲ ਰਹੇ ਹੈ। ਤਾਂ ਪਹਿਲੇ ਨੰਬਰ, ਦੂਜਾ ਨੰਬਰ ਔਰ 3 ਨੰਬਰ ਦੇ ਜਿਹੜੇ ਬੰਦੇ ਸੀ, ਉਹਨਾਂ ਨੂੰ ਚੱਕਾ ਮਿਲਣਾ ਸੀ।
ਪਰ ਸਾਨੂੰ ਮੌਕੇ ਤੇ ਜਾ ਕੇ ਕੀ ਪਤਾ ਲੱਗਿਆ ਵੀ ਚੱਕੇ ਐਕਚੁਅਲੀ ਉੱਥੇ ਦੋ ਹੀ ਖਾਲੀ ਹੈ, ਤੀਜਾ ਜਿਹੜਾ ਚੱਕਾ ਹੈ ਉਹ ਉਹਨਾਂ ਨੇ ਕਿਸੇ ਮਿਲਰ ਨੂੰ ਬੈਨੀਫਿਟ ਦੇਣ ਵਾਸਤੇ ਉਹੀ ਜਾਣਬੁੱਝ ਕੇ ਖਾਲੀ ਦਿਖਾਤਾ, ਜਦੋਂ ਕਿ ਉਹ ਚੱਕੇ ਤੇ ਹਜੇ ਵੀ ਮਾਲ ਪਿਆ, ਲੋਡ ਨਹੀਂ ਹੋਇਆ, ਉਹ ਦਿਖਾ ਨਹੀਂ ਸਕਦੇ। ਇਹ 2 ਨੰਬਰ ਵਾਲੇ ਨੂੰ 3 ਨੰਬਰ ਤੇ ਕਰਤਾ, 3 ਨੰਬਰ ਵਾਲੇ ਮਿਲਰ ਨੂੰ 2 ਨੰਬਰ ਤੇ ਕਰਤਾ। ਅਸੀਂ ਜਦੋਂ ਦੇਖਿਆ ਵੀ ਇਹ ਸਿਸਟਮ ਨੂੰ ਕਿਵੇਂ ਹਿਲਾਤਾ ਇਹਨਾਂ ਨੇ, ਇੱਕ ਪਾਸੇ ਤਾਂ ਇਹਨਾਂ ਸੈਂਟਰ ਗਵਰਨਮੈਂਟ ਕਹਿੰਦੀ ਹੈ ਵੀ ਅਸੀਂ ਐਫਸੀਆਈ 'ਚ ਇੰਨੀ ਸੋਧ ਕਰਤੀ ਵੀ ਸਾਰਾ ਸਿਸਟਮ ਆਨਲਾਈਨ ਕਰਤਾ, ਵੀ ਇਹਦੇ ਵਿੱਚ ਕੋਈ ਗੜਬੜ ਨਹੀਂ ਹੋ ਸਕਦੀ, ਪਰ ਇਹ ਹੋਇਆ। ਜਦੋਂ ਅਸੀਂ ਜਾ ਕੇ ਉਹਨਾਂ ਨੂੰ ਸਵਾਲ ਜਵਾਬ ਕੀਤੇ, ਉਹ ਗੱਲ ਨੂੰ ਗਾਲ ਮਟੋਲ ਕਰਕੇ ਵੀ ਇਹ ਤਾਂ ਜੀ ਡਿਸਟ੍ਰਿਕਟ ਆਫਿਸ ਵਾਲਿਆਂ ਨੇ ਕਹਿਤਾ ਸਾਨੂੰ। ਅਸੀਂ ਕਿਹਾ ਵੀ ਜੇ ਡਿਸਟ੍ਰਿਕਟ ਆਫਿਸ ਨੇ ਕਹਿਤਾ, ਗਲਤ ਕੰਮ ਤਾਂ ਕੋਈ ਵੀ ਕਰੇ ਚਾਹੇ ਕਹੋ ਬਹੁਤ ਗਲਤ ਹੈ। ਅਸੀਂ ਇੱਥੇ ਡਿਸਟ੍ਰਿਕਟ ਇੱਥੇ ਆ ਗਏ। ਇੱਥੇ ਹੁਣ ਡੀਐਮ ਸਾਹਿਬ ਵੀ ਸਾਨੂੰ ਕੋਈ ਸਪਸ਼ਟੀਕਰਨ ਨਹੀਂ ਦੇ ਰਹੇ। ਜਿਹੜੇ ਉਹ ਆਪਣਾ ਮੈਨੇਜਰ ਕਮਰਸ਼ੀਅਲ ਨੇ ਵਰਨ ਜੀ, ਉਹ ਵੀ ਪੁਰਾਣੀਆਂ ਗੱਲਾਂ ਜੀਆਂ ਸੁਣਾਈ ਜਾਂਦੇ ਜੀ, ਐਸੇ ਹੋ ਗਿਆ, ਵੈਸੇ ਹੋ ਗਿਆ। ਮੈਂ ਕਿਹਾ ਜੀ ਤੁਸੀਂ ਤਾਂ ਸਾਨੂੰ ਐਂ ਦੱਸੋ ਵੀ ਕੰਮ ਕੀ ਗਲਤ ਹੋਇਆ ਕਿ ਨਹੀਂ ਹੋਇਆ। ਗੱਲ ਮੀਡੀਆ 'ਚ ਜਾਊਗੀ, ਕੱਲ੍ਹ ਨੂੰ ਜੀਐਮ ਕੋਲੇ ਜਾਊ, ਸੈਂਟਰ 'ਚ ਜਾਊ, ਫਿਰ ਦੇਖੋ ਤੁਹਾਡਾ ਨੁਕਸਾਨ ਹੋ ਜੂ। ਜਾਂ ਜਿਹੜੀ ਗਲਤੀ ਕੋਈ ਕੀਤੀ ਹੈ ਉਹਦਾ ਸੁਧਾਰ ਕਰ ਲਓ, ਸਮਾਧਾਨ ਕਰ ਲਓ, ਉਹਨੂੰ ਵਾਪਸ ਲੈ ਲਓ। ਲੇਕਿਨ ਕੋਈ ਗੱਲ ਨਹੀਂ ਸੁਣੀ। ਅਸੀਂ ਇੱਥੇ ਘਿਰਾਓ ਕਰ ਰੱਖਿਆ ਸੀ, ਡੀਐਮ ਸਾਹਿਬ ਲੰਚ ਲੁੰਚ ਕਰਨ ਵਾਸਤੇ ਵੀ ਬਾਹਰ ਦੀ ਬਾਹਰ ਨਿਕਲ ਗਏ। ਕੋਈ ਉਹਨਾਂ ਨੇ ਜ਼ਿੰਮੇਵਾਰੀ ਨਹੀਂ ਸਮਝੀ ਵੀ ਮਿਲਰ ਬੈਠੇ ਆ, ਧਰਨਾ ਦੀ ਬੈਠੇ ਆ, ਵੀ ਇਹਨਾਂ ਦੀ ਗੱਲ ਦਾ ਕੋਈ ਨਾ ਸਮਾਧਾਨ ਕੀਤਾ ਜਾਵੇ। ਸਾਡੇ ਆਮ ਹੀ ਪ੍ਰੈਕਟਿਸ ਹੋ ਗਈ ਵੀ ਲੋਕ ਇਹ ਕਹਿੰਦੇ ਵੀ ਭੌਂਕ ਭੌਂਕ ਕੇ ਆਪੇ ਵਗ ਜਾਣਗੇ। ਸਾਡੀ ਉਹਨਾਂ ਨੇ ਗੱਲ ਸੀਰੀਅਸਲੀ ਸੁਣੀ ਨਹੀਂ ਹੈ ਔਰ ਉਹ ਸਾਡੇ ਕੋਲ ਪੁਖਤਾ ਪ੍ਰੂਫ ਨੇ ਵੀ ਜਿਹੜਾ ਕੰਮ ਉਹਨਾਂ ਨੇ ਗਲਤ ਕੀਤਾ ਹੈ। ਸਾਡੀ ਮੰਗ ਇੱਕੋ ਹੀ ਸੀ ਵੀ ਚਲੋ ਸਾਡੀ ਆਪਸ ਵਿੱਚ ਖਹਿਬਾਜੀ ਹੁੰਦੀ ਹੈ, ਐਵੇਂ ਇਸ਼ੂ ਬਣ ਜਾਂਦਾ ਹੈ, ਵੀ ਤੁਸੀਂ ਜਿਹੜਾ ਕੰਮ ਹੈ ਸਹੀ ਕੰਮ ਕਰੋ। ਸਾਨੂੰ ਤੁਸੀਂ ਸਹੀ ਕੰਮ ਕਰਨ ਵਾਸਤੇ ਰੋਜ਼ ਦਿੰਦੇ ਕਹਿੰਦੇ ਰਹਿੰਦੇ ਹੋ, ਆਪ ਤੁਸੀਂ ਖੁਦ ਗਲਤ ਕੰਮ ਕਰੀ ਜਾਂਦੇ ਹੋ। ਹੁਣ ਇਹ ਪਤਾ ਨਹੀਂ ਉਹਨਾਂ ਨੇ ਕਿਸੇ ਲਾਲਚ 'ਚ ਕੀਤਾ ਹੈ ਜਾਂ ਕਿਸੇ ਦੀ ਸਿਫਾਰਿਸ਼ ਨਾਲ ਕੀਤਾ ਹੈ, ਉਹਨਾਂ ਨੇ ਸਾਨੂੰ ਕਲੀਅਰ ਨਹੀਂ ਕਰ ਰਹੇ ਉਹ।
ਹੁਣ ਇਹ ਕਿੰਨੇ ਚਿਰ ਚੱਲੂ ਧਰਨਾ ਤੁਹਾਡਾ?
ਇਹ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਜੀ, ਜਾਂ ਮਸਲਾ ਹੱਲ ਹੋਊ ਜਾਂ ਤੁਹਾਡੇ ਥਰੂ ਭਰਾਵਾਂ ਦੇ ਪਹੁੰਚਾਵਾਂਗੇ ਉੱਪਰ ਤੱਕ। ਜੇ ਸਾਨੂੰ ਉੱਤੋਂ ਕਹਿੰਦੇ ਵੀ ਅਸੀਂ ਤੁਹਾਨੂੰ ਕਾਲ ਕਰ ਲਿਆ ਜੀ, ਆ ਜਾਓ ਸਾਡੇ ਕੋਲ ਚੰਡੀਗੜ੍ਹ, ਤਾਂ ਅਸੀਂ ਕੱਲ੍ਹ ਨੂੰ ਚੰਡੀਗੜ੍ਹ ਜਾ ਵੜਾਂਗੇ। ਅਸੀਂ ਹੱਲ ਇਹਦਾ ਕਢਾ ਕੇ ਰਹਾਂਗੇ।